ਸੋ ਸੰਤ ਜਰਨੈਲ ਸਿੰਘ ਨੇ ਕੋਈ ਆਪਣੇ ਵਾਸਤੇ ਉਹਨਾਂ ਦੇ ਪਰਸਨਲ ਕਾਰਜਾਂ ਕਰਕੇ ਉਹਨਾਂ ਨੇ ਸ਼ਹੀਦੀ ਨਹੀਂ ਦਿੱਤੀ, ਉਹ ਪੰਜਾਬ ਦੇ ਹੱਕਾਂ ਵਾਸਤੇ ਬੋਲੇ। ਉਹਨਾਂ ਨੇ ਇਹ ਕਿਹਾ ਕਿ ਦੋ ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ। ਇਹ ਇਹ ਜਿਹੜੀਆਂ ਉਹਨਾਂ ਦੀਆਂ ਗੱਲਾਂ ਸੀ। ਆਪਾਂ ਯੂਕੇ ਦੀ, America, Canada, Australia, Italy, France, ਮਤਲਬ ਹਰ ਜਗ੍ਹਾ ਦੀ ਗੱਲ ਕਰਦੇ ਹਾਂ। ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਤ ਜਰਨੈਲ ਸਿੰਘ ਦੀ ਤਸਵੀਰ ਜਿਹੜੀ ਆ ਉਹ ਲੱਗੀ ਹੋਈ ਹੈ। ਤੇ ਇੱਕ ਜਿਹੜਾ ਪ੍ਰੋਗਰਾਮ ਅਸੀਂ ਬਣਾਇਆ ਸੀ ਬਰਮਿੰਘਮ ਗੁਰਦੁਆਰੇ ਦਾ, ਬਾਬਾ ਦੀਪ ਸਿੰਘ ਸ਼ਹੀਦ ਜਿਹੜੇ ਹੈਗੇ ਨੇ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਜਿਹੜਾ ਹੈਗਾ ਸੋਹੋ ਰੋਡ ਦੇ ਉੱਤੇ ਸਥਿਤ ਹੈ। ਉੱਥੇ ਹਰ ਸਾਲ ਛੇ ਦਿਨ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੀ ਹੈ ਸੰਤ ਜਰਨੈਲ ਸਿੰਘ ਦੀ ਬਹੱਤਰ ਫੁੱਟ ਲੰਬੀ ਤਸਵੀਰ ਜਿਹੜੀ ਉਹ ਲਾਈ ਜਾਂਦੀ। ਤੇ ਮੈਂ ਬਹੁਤ ਵਾਰ ਇਹ ਵੀ ਨੋਟ ਕਰਦਾ ਹੁੰਦਾ ਕਿ ਵਿਦੇਸ਼ ਦੇ ਵਿੱਚ ਜਿਹੜੇ ਸਿੱਖ ਵਸਦੇ ਨੇ ਨਾ, ਉਹਨਾਂ ਦੇ ਵਿੱਚ ਕਲੈਰਿਟੀ ਜ਼ਿਆਦਾ ਹੈ, ਤੇ ਜਿਹੜੇ ਪੰਜਾਬ ਦੀ ਧਰਤੀ ਤੇ ਵਸਦੇ ਨੇ ਉਹ ਹਾਲੇ ਵੀ ਜਿਹੜਾ ਹੈ ਉਹ ਦੁਚਿੱਤੀ ਦੇ ਵਿੱਚ ਹੀ ਨੇ। ਸੋ ਸੰਤ ਜਰਨੈਲ ਸਿੰਘ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਹੈ, ਤੇ ਜੇ ਉਹਨਾਂ ਦੀ ਤਸਵੀਰ ਬਾਬਾ ਦੀਪ ਸਿੰਘ ਸ਼ਹੀਦ ਜਿਹੜੇ ਪਹਿਲੇ ਮੁਖੀ ਸੀ ਦਮਦਮੀ ਟਕਸਾਲ ਦੇ, ਉਹਨਾਂ ਦੇ ਸਥਾਨ ਤੇ ਨਹੀਂ ਲੱਗਣੀ ਤਾਂ ਫਿਰ ਕਿੱਥੇ ਲੱਗਣੀ? ਉਹੀ ਪਾਲਿਸੀ ਤੇ ਜੇ ਉਹ ਜਿਹੜੀ ਸਰਕਾਰ ਕਹਿੰਦੀ ਰਹੀ ਵੀ ਅੱਤਵਾਦੀ ਸੀ, ਉਹ ਐਂ ਸੀ, ਉਹ ਐਂ ਸੀ, ਜੇ ਉਹਨੂੰ ਹੀ ਚੱਲਦੇ ਹੋ ਤਾਂ ਫਿਰ ਤੁਹਾਡਾ ਗੁਰਦੁਆਰਿਆਂ 'ਚ ਕੰਮ ਹੀ ਕੋਈ ਨਹੀਂ। ਫਿਰ ਤੁਸੀਂ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਛੱਡੋ ਤੇ ਘਰ ਬੈਠੋ ਜਾ ਕੇ, ਫਿਰ ਆਰ ਐਸ ਐਸ ਜੁਆਇਨ ਕਰ ਲਓ ਸਿੱਧੀ ਜਾ ਕੇ। ਫਿਰ ਜਿਹੜਾ ਅੱਜ ਹਿੰਦੂ ਰਾਸ਼ਟਰ ਦਾ ਏਜੰਡਾ ਚੱਲ ਰਿਹਾ ਉਹਦੇ ਵਿੱਚ ਜਾ ਕੇ ਜੁਆਇਨ ਕਰ ਲਓ। ਗੁਰਦੁਆਰਾ ਸਾਹਿਬ ਤੁਸੀਂ ਲੈਣ ਕੀ ਆਉਂਦੇ ਹੋ? ਸੋ ਜੇ ਇਹ ਸੰਤ ਜਰਨੈਲ ਸਿੰਘ ਨੂੰ ਨਕਾਰਦਾ ਹੈ ਨਾ, ਇਹਦਾ ਮਤਲਬ ਇਹ ਸਿੱਖਾਂ ਨਾਲ ਹੋਏ ਧੱਕੇ ਨੂੰ ਵੀ ਨਕਾਰਦਾ ਹੈ, ਪੰਜਾਬ ਦੇ ਹੱਕਾਂ ਨੂੰ ਵੀ ਨਕਾਰਦਾ ਹੈ, ਹਰ ਗੱਲ ਦੇ ਉੱਤੇ ਇਹ ਪਿੱਛੇ ਪੈਂਦਾ ਬੰਦਾ।
ਦਲਜੀਤ ਸਿੰਘ ਜੀ, ਪੰਜਾਬ ਦੇ ਵਿੱਚ ਉਦੋਂ ਮਾਹੌਲ ਕਾਫੀ ਜ਼ਿਆਦਾ ਗਰਮਾ ਜਾਂਦਾ ਹੈ ਜਦੋਂ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਹਿ ਲਓ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਗੁਰਦੁਆਰੇ ਦੇ ਹੀ ਪ੍ਰਧਾਨ ਵੱਲੋਂ ਨਹੀਂ ਲੱਗਣ ਦਿੱਤੀ ਜਾ ਰਹੀ ਸੀਗੀ, ਜਿਸ ਤੋਂ ਬਾਅਦ ਕਹਿ ਲਓ ਕਿ ਕਾਫੀ ਵਿਵਾਦ ਖੜਾ ਹੋਇਆ, ਪੁਲਿਸ ਨੂੰ ਉੱਥੇ ਆਉਣਾ ਪਿਆ। ਕਿਵੇਂ ਦੇਖਦੇ ਹੋ ਸਾਰੇ ਘਟਨਾਕ੍ਰਮ ਨੂੰ ਤੁਸੀਂ?
ਦੇਖੋ, ਮੈਨੂੰ ਤੇ ਹੈਰਾਨਗੀ ਹੁੰਦੀ ਆ, ਅੱਜ ਪੈਂਤੀ ਸਾਲ ਜਾਂ ਕਹਿ ਲਈਏ ਚਾਲੀ ਸਾਲ ਦੇ ਕਰੀਬ ਹੋਣ ਲੱਗੇ ਆ ਜਦੋਂ ਘੱਲੂਘਾਰਾ ਵਾਪਰਿਆ, ਛੇ ਜੂਨ ਦਾ ਘੱਲੂਘਾਰਾ ਵਾਪਰਿਆ, ਜਿਹਦੇ ਵਿੱਚ ਪ੍ਰਤੱਖ ਹੈ ਕਿ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਉੱਥੇ ਸ਼ਹੀਦੀ ਦਿੱਤੀ। ਫੌਜ ਚੜ੍ਹ ਕੇ ਆ ਗਈ, ਨਹੀਂ ਤੇ ਆਮ ਲੋਕ ਜਿਹੜੇ ਹੁੰਦੇ ਨੇ ਸਾਡੇ ਵਰਗੇ, ਤੁਹਾਡੇ ਵਰਗੇ ਆਮ ਲੋਕ ਜਦੋਂ ਮੈਂ ਗੱਲ ਕਰਦਾ, ਸੋ ਉਹ ਦੇਖ ਕੇ ਨਾ ਕਿਤੇ ਫੌਜ ਜਾਂ ਫਿਰ ਕਹਿ ਲਈਏ ਪੁਲਿਸ ਵਾਲਾ ਦੇਖ ਕੇ ਇਸ ਰਸਤਾ ਬਦਲ ਲੈਂਦੇ ਆ। ਸੋ ਉਹਨਾਂ ਨੂੰ ਪਤਾ ਸੀ ਕਿ ਟੈਂਕਾਂ ਤੇ ਤੋਪਾਂ ਦੇ ਨਾਲ ਚੜ੍ਹ ਕੇ ਫੌਜ ਜਿਹੜੀ ਆ ਭਾਰਤ ਦੀ ਆ ਰਹੀ ਹੈ, ਪਰ ਫਿਰ ਵੀ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਦਿੱਤੀਆਂ। ਉਹ ਕਹਿੰਦੇ ਨਾ, ਭੱਜਣ ਵਾਲਾ ਕੰਮ ਨਹੀਂ ਹੋਣਾ ਇੱਥੋਂ। ਸੋ ਕੁਝ ਲੋਕ ਉੱਥੋਂ ਨਿਕਲ ਵੀ ਗਏ, ਪਰ ਸੰਤ ਜਰਨੈਲ ਸਿੰਘ ਉਹਨਾਂ ਦੇ ਸਾਥੀ ਜਿਹੜੇ ਸਾਰੇ ਉੱਥੇ ਰਹੇ, ਡਟ ਕੇ ਮੁਕਾਬਲਾ ਕੀਤਾ।
ਤਿੰਨ ਦਿਨ ਜੇ ਆਪਾਂ ਜੇ ਆਪਾਂ ਕਹੀਏ ਵੱਡੇ ਰੂਪ ਦੇ ਵਿੱਚ, ਵਾਈਡ ਰੂਪ ਦੇ ਵਿੱਚ ਇਹਨੂੰ ਦੇਖਣਾ ਹੋਵੇ ਤਾਂ ਫਿਰ ਛੇ ਦਿਨ ਦੀ ਗੱਲ ਚੱਲਦੀ ਹੈ ਕਿ ਛੇ ਦਿਨ ਮੁਕਾਬਲਾ ਕੀਤਾ। ਵੈਸੇ ਜਿਹੜੀ ਬਹੱਤਰ ਘੰਟਿਆਂ ਦੀ ਜਿਹੜੀ ਜੰਗ ਤਿੰਨ ਦਿਨ ਜਿਹੜੀ ਚੱਲੀ ਹੈ ਉਹ ਮਾਰੂ ਚੱਲੀ ਹੈ, ਜਿਹਦੇ ਵਿੱਚ ਮੁਕਾਬਲਾ ਕੀਤਾ ਗਿਆ ਮੁੱਠੀ ਭਰ ਸਿੰਘਾਂ ਵੱਲੋਂ, ਉਹਦੇ ਵਿੱਚ ਸੰਤ ਜਰਨੈਲ ਸਿੰਘ ਜੀ ਅਗਵਾਈ ਕਰ ਰਹੇ ਸਨ। ਸੋ ਉਹ ਸਰਕਾਰਾਂ ਵੀ ਮੰਨਦੀਆਂ ਨੇ ਇਹ ਗੱਲ ਨੂੰ, ਇਹ ਕਹਾਣੀਆਂ ਜਾਂ ਕੋਈ ਗਥਾਵਾਂ ਨਹੀਂ ਹੈਗੀਆਂ, ਇਹ ਅੱਜ ਹੀ ਹੋਇਆ। ਤੇ ਜਿਹੜਾ ਉਹ ਪ੍ਰਧਾਨ, ਜਿਹੜੀ ਉਹ ਮੈਨੇਜਮੈਂਟ ਕਮੇਟੀ ਦਾ ਜਿਹੜਾ ਹੈਗਾ, ਉਹਦੀ ਉਮਰ ਦੇਖ ਕੇ ਲੱਗਦਾ ਕਿ ਉਹਨੇ ਸਾਰਾ ਘੱਲੂਘਾਰਾ ਆਪਣੇ ਅੱਖੀਂ ਵੇਖਿਆ ਹੋਣਾ, ਸੁਣਿਆ ਹੋਣਾ ਅਖਬਾਰਾਂ ਟੀਵੀਆਂ ਦੇ ਵਿੱਚ। ਸੋ ਅੱਜ ਮੈਨੂੰ ਇਸ ਗੱਲ ਦੀ ਹੈਰਾਨਗੀ ਹੈ ਕਿ ਸਾਡੇ ਸਿੱਖਾਂ ਦੇ ਵਿੱਚ ਹਾਲੇ ਵੀ ਦੁਚਿੱਤੀ ਹੈ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਾਂ ਅਜੋਕੇ ਸ਼ਹੀਦਾਂ ਨੂੰ ਲੈ ਕੇ। ਇਹ ਇਹ ਸਾਡੀ ਬਹੁਤ ਵੱਡੀ ਨਾਕਾਮਯਾਬੀ ਹੈ, ਜਾਂ ਫਿਰ ਇਹ ਲੋਕ ਜਿਹੜੇ ਨੇ ਇਹ ਹਜੇ ਤੱਕ ਇਹਨਾਂ ਨੂੰ ਕਲੈਰਿਟੀ ਨਹੀਂ ਹੋਈ ਇਹਨਾਂ ਗੱਲਾਂ ਦੀ ਕਿ ਭਾਈ ਅਗਲੇ ਤਾਂ ਕਲੀਅਰ ਨੇ ਸਾਰੀਆਂ ਗੱਲਾਂ ਦੇ ਉੱਤੇ, ਅਗਲੇ ਹਰ ਇੱਕ ਗੱਲ ਦੇ ਉੱਤੇ ਕਲੀਅਰ ਹੈ, ਪਰ ਤੁਹਾਨੂੰ ਹਜੇ ਵੀ ਦੁਚਿੱਤੀ ਹੈ ਕਿ ਇਹ ਸਾਡੇ ਸ਼ਹੀਦ ਨੇ ਜਾਂ ਫਿਰ ਨਹੀਂ। ਸੋ ਸੰਤ ਜਰਨੈਲ ਸਿੰਘ ਨੇ ਕੋਈ ਆਪਣੇ ਵਾਸਤੇ ਉਹਨਾਂ ਦੇ ਪਰਸਨਲ ਕਾਰਜਾਂ ਕਰਕੇ ਉਹਨਾਂ ਨੇ ਸ਼ਹੀਦੀ ਨਹੀਂ ਦਿੱਤੀ, ਉਹ ਪੰਜਾਬ ਦੇ ਹੱਕਾਂ ਵਾਸਤੇ ਬੋਲੇ। ਉਹਨਾਂ ਨੇ ਇਹ ਕਿਹਾ ਕਿ ਦੋ ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ। ਇਹ ਇਹ ਜਿਹੜੀਆਂ ਉਹਨਾਂ ਦੀਆਂ ਗੱਲਾਂ ਸੀ। ਤੇ ਜਿਹੜੀ ਉਹਨਾਂ ਦੀ ਫੋਟੋ ਵਾਲੀ ਗੱਲ ਹੈ, ਤੇ ਮੈਂ ਤੁਹਾਨੂੰ ਜੇ ਦੱਸਾਂ ਤੇ ਆਪਾਂ ਪ੍ਰੋਗਰਾਮ ਦੀਪਨ ਪਹਿਲਾਂ ਵੀ ਇੱਕ ਕੀਤਾ ਹੋਇਆ ਖਾਸ ਤੌਰ ਤੇ ਰਿਕਾਰਡ ਕੇ, ਜੇ ਜੇ ਆਪਾਂ ਯੂਕੇ ਦੀ, America, Canada, Australia, Italy, France, ਮਤਲਬ ਹਰ ਜਗ੍ਹਾ ਦੀ ਗੱਲ ਕਰਦੇ ਹਾਂ, ਹਰ ਗੁਰਦੁਆਰਾ ਸਾਹਿਬ ਦੇ ਵਿੱਚ ਸੰਤ ਜਰਨੈਲ ਸਿੰਘ ਦੀ ਤਸਵੀਰ ਜਿਹੜੀ ਆ ਉਹ ਲੱਗੀ ਹੋਈ ਹੈ। ਤੇ ਇੱਕ ਜਿਹੜਾ ਪ੍ਰੋਗਰਾਮ ਅਸੀਂ ਬਣਾਇਆ ਸੀ ਬਰਮਿੰਘਮ ਗੁਰਦੁਆਰੇ ਦਾ, ਬਾਬਾ ਦੀਪ ਸਿੰਘ ਸ਼ਹੀਦ ਜਿਹੜੇ ਹੈਗੇ ਨੇ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਜਿਹੜਾ ਹੈਗਾ ਸੋਹੋ ਰੋਡ ਦੇ ਉੱਤੇ ਸਥਿਤ ਹੈ। ਉੱਥੇ ਹਰ ਸਾਲ ਛੇ ਦਿਨ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੀ ਹੈ ਸੰਤ ਜਰਨੈਲ ਸਿੰਘ ਦੀ ਬਹੱਤਰ ਫੁੱਟ ਲੰਬੀ ਤਸਵੀਰ ਜਿਹੜੀ ਉਹ ਲਾਈ ਜਾਂਦੀ ਹੈ, ਹਰ ਸਾਲ ਲਾਈ ਜਾਂਦੀ ਉਹਨਾਂ ਵੱਲੋਂ। ਸੋ ਲੋਕ ਦੇਖਦੇ ਨੇ ਖੜ ਕੇ, ਗੋਰੇ, ਕਾਲੇ, ਪੀਲੇ, ਸਾਡੇ ਵਰਗੇ, ਉਹ ਸਾਰੇ ਦੇਖਦੇ ਨੇ ਉਹ ਤਸਵੀਰ ਨੂੰ। ਫਿਰ ਉਹ ਦੇਖਦੇ ਆ ਵੀ ਇਹ ਇਹ ਇਹਦੇ ਬਾਰੇ ਸਰਚ ਕਰੀਏ, ਫਿਰ ਕੀ ਆ, ਅੱਗੇ ਅੱਗੇ ਗੱਲ ਜਾਂਦੀ ਆ। ਸੋ ਐਸਾ ਕੋਈ ਗੁਰਦੁਆਰਾ ਨਹੀਂ ਮਤਲਬ ਕਿ ਜਿੱਥੇ ਤਸਵੀਰ ਨਾ ਲੱਗੀ ਹੋਵੇ। ਤੇ ਮੈਂ ਬਹੁਤ ਵਾਰ ਇਹ ਵੀ ਨੋਟ ਕਰਦਾ ਹੁੰਦਾ ਕਿ ਵਿਦੇਸ਼ ਦੇ ਵਿੱਚ ਜਿਹੜੇ ਸਿੱਖ ਵਸਦੇ ਨੇ ਨਾ, ਉਹਨਾਂ ਦੇ ਵਿੱਚ ਕਲੈਰਿਟੀ ਜ਼ਿਆਦਾ ਹੈ, ਤੇ ਜਿਹੜੇ ਪੰਜਾਬ ਦੀ ਧਰਤੀ ਤੇ ਵਸਦੇ ਨੇ ਉਹ ਹਾਲੇ ਵੀ ਜਿਹੜਾ ਹੈ ਉਹ ਦੁਚਿੱਤੀ ਦੇ ਵਿੱਚ ਹੀ ਨੇ, ਉਹ ਹਜੇ ਵੀ ਦੁਚਿੱਤੀ ਦੇ ਵਿੱਚ ਆ। ਸੋ ਸੰਤ ਜਰਨੈਲ ਸਿੰਘ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਹੈ, ਤੇ ਜੇ ਉਹਨਾਂ ਦੀ ਤਸਵੀਰ ਬਾਬਾ ਦੀਪ ਸਿੰਘ ਸ਼ਹੀਦ ਜਿਹੜੇ ਪਹਿਲੇ ਮੁਖੀ ਸੀ ਦਮਦਮੀ ਟਕਸਾਲ ਦੇ, ਉਹਨਾਂ ਦੇ ਸਥਾਨ ਤੇ ਨਹੀਂ ਲੱਗਣੀ ਤਾਂ ਫਿਰ ਕਿੱਥੇ ਲੱਗਣੀ? ਸੋ ਮੇਲਿਆਂ ਦੇ ਵਿੱਚ ਕਿਤਾਬਾਂ ਵਾਲੀਆਂ ਸ਼ਾਪਾਂ ਜਿਹੜੀਆਂ ਦੁਕਾਨਾਂ ਹੁੰਦੀਆਂ, ਜਾਂ ਫਿਰ ਜਦੋਂ ਇੱਕ ਵੱਡੀ ਐਗਜ਼ਾਮਪਲ ਜਦੋਂ ਦੇਣੀ ਹੋਵੇ, ਇਸ ਜਿਹੜਾ ਰਿਟਾਇਰ ਕਰਨਲ ਦੱਸਦੇ ਉਹ ਜਿਹੜਾ ਜਿਹਨੇ ਇਹ ਰੋਕਿਆ ਸੀ ਸਾਰਾ, ਉਹਨੂੰ ਵੱਡੀ ਐਗਜ਼ਾਮਪਲ ਜੇ ਅਸੀਂ ਦੇਣੀ ਹੋਵੇ ਤਾਂ ਦਰਬਾਰ ਸਾਹਿਬ ਜਿਹੜਾ ਸਿੱਖਾਂ ਦਾ ਸਭ ਤੋਂ ਵੱਡਾ ਸਥਾਨ ਹੈ, ਉੱਥੇ ਸੰਤ ਜਰਨੈਲ ਸਿੰਘ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਨਹੀਂ ਬਣਿਆ ਹੋਇਆ, ਅਜਾਇਬ ਘਰ 'ਚ ਸੰਤਾਂ ਦੀ ਤਸਵੀਰ ਨਹੀਂ ਲੱਗੀ ਹੋਈ। ਫਿਰ ਤੈਨੂੰ ਕਿਹੜੀ ਪ੍ਰੋਬਲਮ ਹੈ? ਤੂੰ ਆਰ ਐਸ ਐਸ ਦੇ ਕਹੇ ਤੇ ਚੱਲਦਾ, ਜਾਂ ਫਿਰ ਤੂੰ ਮੋਦੀ ਦਾ, ਜਾਂ ਫਿਰ ਤੂੰ ਜਿਹੜੀ ਹੋਰ ਇਹਨਾਂ ਦੀਆਂ ਸੰਸਥਾਵਾਂ ਨੇ ਉਹ ਮਤਲਬ ਤੂੰ ਉਹਨਾਂ ਦੇ ਨਾਲ ਰਿਲੇਟਡ ਹੈ, ਤੇਰਾ ਗੁਰਦੁਆਰਾ ਉਹਨਾਂ ਦਾ, ਜਾਂ ਫਿਰ ਤੂੰ ਕਿਤੇ ਹੋਰ ਹੀ ਪਾਲਿਸੀ ਦੇ ਨਾਲ ਇਹ ਗੁਰਦੁਆਰਾ ਚਲਾ ਰਿਹਾ। ਸੋ ਮੈਂ ਹਾਲੇ ਵੀ ਇਹ ਬੇਨਤੀ ਕਰਦਾ ਕਿ ਸਾਡੇ ਜਿਹੜੇ ਲੋਕ ਨੇ, ਜਿਨ੍ਹਾਂ ਦੇ ਹੱਥ ਕਮਾਂਡ ਹੁੰਦੀ ਹੈ ਜਾਂ ਫਿਰ ਜਦੋਂ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਚੁਣਨੀਆਂ ਹੁੰਦੀਆਂ ਨੇ, ਸੋ ਘੱਟੋ ਘੱਟ ਬੰਦਾ ਤੇ ਉਹ ਚੁਣਿਆ ਕਰੋ ਨਾ ਜਿਹੜਾ ਪੰਥਕ ਹੈ। ਉਹ ਕਹਿੰਦਾ ਵੀ ਨਹੀਂ ਨਹੀਂ ਬਾਬਾ ਦੀਪ ਸਿੰਘ ਦੀ ਲੱਗ ਸਕਦੀ ਹੈ, ਗੁਰੂਆਂ ਦੀ ਲੱਗ ਸਕਦੀ, ਸੰਤਾਂ ਦੀ ਨਹੀਂ ਲੱਗ ਸਕਦੀ। ਕਿਉਂ ਬਈ? ਸੰਤ ਜਰਨੈਲ ਸਿੰਘ ਕਿਹੜੇ ਪੰਜਾਬ ਵਿਰੋਧੀ ਸੀ? ਜੇ ਜੇ ਤੁਸੀਂ ਉਹੀ ਪਾਲਿਸੀ ਤੇ ਜੇ ਉਹ ਜਿਹੜੀ ਸਰਕਾਰ ਕਹਿੰਦੀ ਰਹੀ ਵੀ ਅੱਤਵਾਦੀ ਸੀ, ਉਹ ਐਂ ਸੀ, ਉਹ ਐਂ ਸੀ, ਜੇ ਉਹਨੂੰ ਹੀ ਚੱਲਦੇ ਹੋ ਤਾਂ ਫਿਰ ਤੁਹਾਡਾ ਗੁਰਦੁਆਰਿਆਂ 'ਚ ਕੰਮ ਹੀ ਕੋਈ ਨਹੀਂ। ਫਿਰ ਤੁਸੀਂ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਛੱਡੋ ਤੇ ਘਰ ਬੈਠੋ ਜਾ ਕੇ, ਫਿਰ ਆਰ ਐਸ ਐਸ ਜੁਆਇਨ ਕਰ ਲਓ ਸਿੱਧੀ ਜਾ ਕੇ। ਫਿਰ ਜਿਹੜਾ ਅੱਜ ਹਿੰਦੂ ਰਾਸ਼ਟਰ ਦਾ ਏਜੰਡਾ ਚੱਲ ਰਿਹਾ ਉਹਦੇ ਵਿੱਚ ਜਾ ਕੇ ਜੁਆਇਨ ਕਰ ਲਓ। ਗੁਰਦੁਆਰਾ ਸਾਹਿਬ ਤੁਸੀਂ ਲੈਣ ਕੀ ਆਉਂਦੇ ਹੋ? ਸੋ ਇਹਦਾ ਇਹਦੇ ਫਿਰ ਨਤੀਜੇ ਜਿਹੜੇ ਨੇ ਉਦੋਂ ਭੁਗਤਣੇ ਪੈਂਦੇ ਹੁੰਦੇ, ਜਿੱਦਾਂ ਹੁਣ ਇਹ ਕਰਨਲ ਨੂੰ ਬਾਅਦ ਚ ਖਿੱਚ ਧੂ ਹੋਈ ਆ ਉਹਦੀ ਗੱਡੀ ਦੇ ਵਿੱਚ। ਸੋ ਇਹੀ ਕੁਝ ਹੁੰਦਾ, ਬਾਅਦ ਚ ਹੁਣ ਮਾਫੀਆਂ ਮੰਗਦੇ ਫਿਰਦੇ ਆ ਕਿ ਸਾਨੂੰ ਮਾਫ ਕਰ ਦਿਓ, ਗੱਲ ਜਿਹੜੀ ਹੈ ਸਹੀ ਤਰੀਕੇ ਨਾਲ ਪੇਸ਼ ਨਹੀਂ ਕੀਤੀ ਗਈ। ਸੋ ਤੁਹਾਡੀ ਜ਼ੁਬਾਨ ਦੇ ਵਿੱਚੋਂ ਇਹ ਗੱਲਾਂ ਨਿਕਲੀਆਂ ਨੇ ਕਿ ਆਹ ਤਸਵੀਰ ਨਹੀਂ ਲੱਗ ਸਕਦੀ। ਇਹਦੇ ਵਿੱਚ ਹੋਰ ਕਿੰਨੀ ਕੁ ਕਲੀਅਰ ਕੋਈ ਤੁਹਾਨੂੰ ਜਿਹੜੀ ਗੱਲ ਦੱਸਦਾ ਹੈ ਨਾ। ਸੋ ਬਾਅਦ ਵਿੱਚ ਮਾਫੀਆਂ ਮੰਗਣੀਆਂ ਜਾਂ ਫਿਰ ਆਹ ਸਭ ਕੁਝ ਕਰਨਾ, ਇਹ ਅੰਦਰ ਦੀ ਇੱਕ ਘਿਰਨਾ, ਇਹ ਸਾਡੇ ਸਿੱਖਾਂ ਦੇ ਵਿੱਚ ਜ਼ਿਆਦਾਤਰ ਹੈਗੀ ਹੈ, ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਡਬਲ ਮਾਈਂਡਡ ਹੈ, ਦੁਚਿੱਤੀ ਦੇ ਵਿੱਚ ਨੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਵੀ ਹੋ ਕੀ ਰਿਹਾ। ਸੋ ਜੇ ਇਹ ਸੰਤ ਜਰਨੈਲ ਸਿੰਘ ਨੂੰ ਨਕਾਰਦਾ ਹੈ ਨਾ, ਇਹਦਾ ਮਤਲਬ ਇਹ ਸਿੱਖਾਂ ਨਾਲ ਹੋਏ ਧੱਕੇ ਨੂੰ ਵੀ ਨਕਾਰਦਾ ਹੈ, ਪੰਜਾਬ ਦੇ ਹੱਕਾਂ ਨੂੰ ਵੀ ਨਕਾਰਦਾ ਹੈ, ਹਰ ਗੱਲ ਦੇ ਉੱਤੇ ਇਹ ਪਿੱਛੇ ਪੈਂਦਾ ਬੰਦਾ ਫਿਰ। ਸੋ ਇਹੋ ਜਿਹੇ ਲੋਕਾਂ ਨੂੰ ਗੁਰਦੁਆਰਾ ਕਮੇਟੀਆਂ ਦੇ ਵਿੱਚੋਂ, ਮੈਂਬਰਸ਼ਿਪਸ ਦੇ ਵਿੱਚੋਂ ਬਾਹਰ ਕਰ ਦੇਣਾ ਚਾਹੀਦਾ। ਪੰਥਕ ਲੋਕ ਜਿਹੜੇ ਗੁਰਦੁਆਰਿਆਂ ਦੇ ਵਿੱਚ ਆਉਣੇ ਚਾਹੀਦੇ ਆ, ਜਿਨ੍ਹਾਂ ਦੀ ਸੋਚ ਹੋਵੇ ਇੱਕ, ਜਿਨ੍ਹਾਂ ਨੂੰ ਪਤਾ ਹੋਵੇ ਕੌਣ ਸਾਡਾ ਸ਼ਹੀਦ ਹੈ ਕੌਣ ਨਹੀਂ ਹੈ। ਸੋ ਇਹ ਬੰਦੇ ਹਜੇ ਤੱਕ ਚਾਲੀ ਸਾਲ ਹੋ ਗਏ ਤੇ ਸਾਰਾ ਕੁਝ ਜਿਹੜਾ ਸਾਡੇ ਸਾਹਮਣੇ ਹੋਇਆ ਤੇ ਹਜੇ ਤੱਕ ਇਹ ਲੋਕ ਦੁਚਿੱਤੀ ਦੇ ਵਿੱਚ ਨੇ।
ਜੀ
ਤੇ ਵਧੀਆ ਬਾਅਦ ਵਿੱਚ ਜਿਹੜਾ ਇੰਨਾ ਕੁ ਸਬਕ ਤਾਂ ਸਿਖਾਇਆ ਜਾਣਾ ਚਾਹੀਦਾ ਸੀ, ਚਲੋ ਠੀਕ ਹੋ ਗਿਆ ਜਿਹੜਾ ਸੋਹਣਾ ਨਿਬੜ ਗਿਆ, ਹੁਣ ਮਾਫੀਆਂ ਵੀ ਮੰਗਦੇ ਫਿਰਦੇ ਆ। ਜੀ
ਜੀ ਧੰਨਵਾਦ ਤੁਹਾਡਾ ਦਲਜੀਤ ਸਿੰਘ, ਸਾਡੀ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।
ਧੰਨਵਾਦ ਤੁਹਾਡਾ ਵੀ ਜੀ ਤੇ ਤੁਹਾਡੇ ਦਰਸ਼ਕਾਂ ਦਾ ਬਹੁਤ ਧੰਨਵਾਦ।
ਤੇ PRIDE PUNJAB TV ਦੇਖਦੇ ਦਰਸ਼ਕਾਂ ਤੋਂ ਲਵਾਂਗੇ ਇਜਾਜ਼ਤ, ਧੰਨਵਾਦ।